ਸਟਰਗਲ ਤਾਂ ਮੈਨੂੰ ਲੱਗਦਾ ਇਸ ਲਾਈਨ 'ਚ ਡੇਲੀ ਦੀ ਹੈ ਜੀ। ਜਿਵੇਂ ਜਿਵੇਂ ਸੋਚੀ ਜਾਂਦੇ ਸੀ, ਉਵੇਂ ਉਵੇਂ ਉਸ ਤੋਂ ਵੱਧ ਹੀ ਦੇ ਰਿਹਾ ਪਰਮਾਤਮਾ।
ਹੂੰ।
ਮੈਨੂੰ ਲੱਗਦਾ ਹਰ ਐਕਟਰ ਕਹਿੰਦਾ ਹੀ ਹੈਗਾ ਵੀ ਮੈਂ ਡਿਫਰੈਂਟ ਕੀਤਾ, ਤਾਂ ਮੈਂ ਵੀ ਇਹੀ ਗੱਲ ਕਰੂੰਗਾ ਵੀ ਕੁਛ ਡਿਫਰੈਂਟ ਹੈ।
ਜੀ, ਜੀ, ਜੀ।
ਮੈਂ ਐਜ਼ ਐਨ ਐਕਟਰ ਮੇਰੇ ਲਈ ਕਰਨ ਲਈ ਕੁਛ ਨਵਾਂ ਸੀ ਐਕਚੁਅਲੀ, ਬਟ ਮੇਰਾ ਸੁਭਾਅ ਮੇਰੇ ਪਾਤਰਾਂ ਨਾਲੋਂ ਡਿਫਰੈਂਟ ਹੈ।
ਹੂੰ।
ਅਤੇ ਮੈਨੂੰ ਲੱਗਦਾ ਜਿਹੜੇ ਨਵੇਂ ਮਿਹਨਤ ਕਰਦੇ ਨੇ ਮੁੰਡੇ ਨੇ, ਚਾਹੇ ਉਹ ਕੁੜੀਆਂ ਨੇ, ਨਵੀਂ ਮਿਹਨਤ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ।
ਹੂੰ। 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 ਹੂੰ।
ਤੁਸੀਂ ਹਰ ਰੋਜ਼ ਇਹ ਨਹੀਂ ਕਹਿ ਸਕਦੇ ਵੀ ਆਪਾਂ ਹੁਣ ਅਸੀਂ ਆਹ ਚਾਰ ਕੰਮ ਕਰ ਲਏ, ਹੁਣ ਅਸੀਂ ਸਟੈਬਲਿਸ਼ ਹੋ ਗਏ, ਹੁਣ ਸਾਡੇ ਕੋਲ ਇੱਦਾਂ ਕੰਮ ਆਈ ਜਾਊਗਾ। ਨਾ, ਤੁਹਾਨੂੰ ਹਰ ਰੋਜ਼ ਹੀ ਉਨੀ ਮਿਹਨਤ ਕਰਨੀ ਪਊਗੀ ਜੇ ਤੁਸੀਂ ਬਣੇ ਰਹਿਣਾ। ਆਲਾ ਦੁਆਲਾ ਸਾਡਾ ਐਸਾ ਹੁੰਦਾ, ਅਸੀਂ ਜਿੱਥੇ ਰਹਿੰਦੇ ਹਾਂ, ਸਾਡੇ ਦੋਸਤ ਮਿੱਤਰ ਨੇ ਜਾਂ ਹੋਰ ਪਿੰਡਾਂ ਦੇ ਵਿੱਚ ਅਸੀਂ ਪਾਤਰ ਦੇਖਦੇ ਹਾਂ, ਉਹਨਾਂ ਤੋਂ ਦੇਖ ਕੇ ਸਾਡੇ ਉਹ ਜ਼ਿਹਨ 'ਚ ਰਹਿੰਦੀਆਂ ਨੇ ਚੀਜ਼ਾਂ, ਤਾਂ ਜਦੋਂ ਪਲੇਅ ਕਰਦੇ ਹਾਂ ਤਾਂ ਉਹ ਜਲਦੀ ਕਨੈਕਟੀਵਿਟੀ ਹੋ ਜਾਂਦੀ ਹੈ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ-ਠਾਕ ਹੋਵੋਗੇ। ਤਾਂ ਹਮੇਸ਼ਾ ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹਮੇਸ਼ਾ ਪੰਜਾਬੀ ਕਲਾਕਾਰਾਂ ਦੀ ਜਾਂ ਗੀਤਕਾਰਾਂ ਦੀ ਉਡੀਕ ਜ਼ਰੂਰ ਕੀਤੀ ਜਾਂਦੀ ਹੈ ਔਰ ਜੋ ਅੱਜ ਕਲਾਕਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਉਡੀਕ ਮੈਂ ਕਹਿੰਦੀ ਹਾਂ ਕਿ ਹਰ ਫਿਲਮ ਦੇ ਵਿੱਚ ਖਾਸ ਤੌਰ ਤੇ ਕੀਤੀ ਜਾਂਦੀ ਹੈ ਤੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਉਹ ਇਹ ਜ਼ਰੂਰ ਚਾਹੁੰਦੇ ਨੇ ਕਿ ਬੈਕ ਟੂ ਬੈਕ ਉਹਨਾਂ ਦੀਆਂ ਫਿਲਮਾਂ ਜਿਹੜੀਆਂ ਕਾਫੀ ਜ਼ਰੂਰ ਆਉਣ। ਸੋ ਬੇਸ਼ੱਕ ਅੱਜ ਜਿਸ ਸਬੱਬ ਦੇ ਨਾਲ ਸਾਡੇ ਨਾਲ ਉਹ ਜੁੜੇ ਹੋਏ ਨੇ, ਕੋਈ ਉਹਨਾਂ ਦੀ ਆਪਣੀ ਫਿਲਮ ਨੂੰ ਲੈ ਕੇ ਨਹੀਂ ਹੈ, ਬਲਕਿ ਉਹ ਕਿਸੇ ਨੂੰ ਸਪੋਰਟ ਕਰਨ ਦੇ ਲਈ ਖਾਸ ਤੌਰ ਤੇ ਪਹੁੰਚੇ ਹੋਏ ਨੇ। ਗੱਲਬਾਤ ਕਰ ਰਹੀ ਹਾਂ ਮੈਂ Navdeep Kaler ਹੋਰਾਂ ਦੀ। ਸੋ ਜ਼ਿਆਦਾ ਵਕਤ ਨਾ ਲੈਂਦੇ ਹੋਏ ਪਹਿਲੇ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, Knock News ਵਾਲਿਆਂ ਦਾ ਧੰਨਵਾਦ, ਤੁਸੀਂ ਆਏ ਹੋ ਇਸ ਕਵਰ ਕਰਨ ਇਸ ਬਠਿੰਡਾ ਜੰਕਸ਼ਨ ਦੀ। ਅੱਜ ਜੋ ਸਾਰੀ ਟੀਮ ਇਕੱਠੀ ਹੈ, ਤੇ thank you ਤੁਹਾਡਾ।
ਬਿਲਕੁਲ। ਸੋ ਪਹਿਲੇ ਤਾਂ ਇਹ ਦੱਸੋ, ਕਿਵੇਂ ਚੱਲ ਰਹੀ ਹੈ ਇੱਕ ਆਰਟਿਸਟ ਭਰੀ ਜ਼ਿੰਦਗੀ?
ਬਹੁਤ ਅੱਛੀ ਹੈ ਜੀ, ਬਹੁਤ
ਕਿੰਨੇ ਕੁ ਮਤਲਬ ਇਸ ਵੇਲੇ ਰੰਗ ਨਵਦੀਪ ਹੋਰਾਂ ਦੀ ਜ਼ਿੰਦਗੀ ਦੇ ਵਿੱਚ ਭਰੇ ਹੋਏ ਨੇ?
ਪੂਰੀ ਪੂਰੀ ਰੰਗੀਨ ਹੈ ਜੀ ਜ਼ਿੰਦਗੀ, ਵਾਹਿਗੁਰੂ ਦਾ ਬਹੁਤ ਸ਼ੁਕਰ ਹੈ। ਕੰਮ ਜਦੋਂ, ਕਿਉਂਕਿ ਜਦੋਂ ਮੈਨੂੰ ਲੱਗਦਾ ਆਰਟਿਸਟ ਉਦੋਂ ਹੀ ਰੰਗੀਨ ਹੁੰਦੀ ਉਹਦੀ ਲਾਈਫ ਜਦੋਂ ਕੰਮ ਚੱਲਦਾ ਰਹਿੰਦਾ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਜੀ, ਕਰ ਰਹੇ ਹੈਗੇ।
ਬਿਲਕੁਲ, ਬਿਲਕੁਲ।
ਬਾਕੀ ਤੁਹਾਡਾ ਸਾਰਿਆਂ ਦਾ, ਦਰਸ਼ਕਾਂ ਦਾ ਪਿਆਰ ਹੈ, ਉਹ ਮਿਲੀ ਜਾਂਦਾ, ਉਹਦੇ ਨਾਲ ਹੋਰ ਸਪੋਰਟ ਮਿਲੀ ਜਾਂਦੀ ਹੈ, ਬੂਸਟ ਹੋ ਜਾਂਦੇ।
ਹਾਂ ਬਿਲਕੁਲ। ਔਰ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਹਮੇਸ਼ਾ ਹੁੰਦੀ ਹੈ ਕਿ ਹਮੇਸ਼ਾ ਅਸੀਂ ਆਰਟਿਸਟ ਨੂੰ ਇਸ ਚੀਜ਼ ਬਾਰੇ ਪੁੱਛਦੇ ਹਾਂ ਕਿ ਤੁਹਾਡਾ ਕਿਹੜਾ ਪ੍ਰੋਜੈਕਟ ਆ ਰਿਹਾ ਹੈ, ਕਿਸ ਨਵੇਂ ਚੀਜ਼ ਦੇ ਨਾਲ ਤੁਸੀਂ ਅੱਜ ਜੁੜੇ ਜਾ ਰਹੇ ਹੋ, ਪਰ ਹਮੇਸ਼ਾ ਇਹ ਚੀਜ਼ ਜ਼ਰੂਰ ਨਹੀਂ ਪੁੱਛੀ ਜਾਂਦੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੈਕ ਟੂ ਬੈਕ ਕੀ ਕੁਝ ਚੱਲ ਰਿਹਾ ਹੈ, ਕਿੰਨੀਆਂ ਕੁ ਮਤਲਬ ਸਟਰਗਲ ਉਹਨਾਂ ਦੇ ਵੱਲੋਂ ਚੱਲ ਰਿਹਾ, ਕਿਉਂਕਿ ਅੱਜ ਕੱਲ੍ਹ ਮੈਨੂੰ ਲੱਗਦਾ ਹੈ ਕਿ ਇੱਕ ਫਿਲਮ ਮਿਲਣੀ ਜਾਂ ਕੋਈ ਇੱਕ ਰੋਲ ਮਿਲਣਾ ਬਹੁਤ ਵੱਡੀ ਗੱਲ ਹੈ, ਉਹ ਵੀ ਉਸ ਕਲਾਕਾਰ ਨੂੰ ਜਿਹਨੇ ਇੰਨਾ ਲੰਬਾ ਟਾਈਮ ਹੰਢਾਇਆ ਹੈ, ਹਨਾ?
ਜੀ ਜੀ, ਬਿਲਕੁਲ ਸਹੀ ਕਹਿ ਰਹੇ ਤੁਸੀਂ, ਕਿਉਂਕਿ ਆਲਵੇਜ਼ ਜਦੋਂ ਆਪਾਂ ਮਿਲਦੇ ਹਾਂ, ਚਕਾਚੌਂਧ ਭਰੀ ਜ਼ਿੰਦਗੀ ਹੈ, ਲਾਈਫ ਹੈ, ਤਾਂ ਕੈਮਰਾ ਲਾਈਟ ਹੈ, ਤਾਂ ਆਲਵੇਜ਼ ਸਾਰੇ ਇੱਦਾਂ ਰਹਿੰਦੇ ਨੇ।
ਹੂੰ।
ਹਾਂ, ਹਰ ਦੀ ਲਾਈਫ ਦੇ ਵਿੱਚ ਸਟਰਗਲ ਚੱਲਦਾ ਰਹਿੰਦਾ, ਪਰਸਨਲ ਲਾਈਫ ਦਾ ਵੀ ਚੱਲਦਾ ਅਤੇ ਪ੍ਰੋਫੈਸ਼ਨਲ ਲਾਈਫ ਦਾ ਵੀ ਚੱਲਦਾ ਹੈਗਾ। ਬਟ ਇਹ ਹੁੰਦਾ ਵੀ ਜਦੋਂ ਤੁਸੀਂ ਲੱਗੇ ਰਹਿੰਦੇ ਹੋ ਇੱਕ ਰਾਹ ਦੇ ਉੱਤੇ, ਫਿਰ ਸਮਾਂ ਜਦੋਂ ਜਿੰਨਾ ਮਰਜ਼ੀ ਲੱਗ ਜੇ, ਪਰ ਉਹ ਜਦੋਂ ਕੰਮ ਤੁਸੀਂ ਕਰਦੇ ਹੋ ਆਪਣੀ ਇੱਛਾ ਦਾ ਜਾਂ ਤੁਹਾਨੂੰ ਮਿਲਦਾ ਹੈਗਾ, ਉਦੋਂ ਸਕੂਨ ਮਿਲਦਾ ਵੀ ਯੈਸ, ਅਸੀਂ ਕਿਸੇ ਰਾਹ 'ਤੇ ਤੁਰੇ ਸੀ, ਅੱਜ ਅਸੀਂ ਉਸ ਸਫਲ ਹੋ ਰਹੇ ਹੈਗੇ।
ਹੂੰ। ਹੂੰ। ਲੱਗਦਾ ਹੈ ਕਿ ਇੰਡਸਟਰੀ ਦੇ ਵਿੱਚ ਉਹਨਾਂ ਸਕੂਨ ਫਿਲਹਾਲ ਮਿਲ ਰਿਹਾ ਨਵਦੀਪ ਹੋਰਾਂ ਨੂੰ? ਵਧੀਆ।
ਬਿਲਕੁਲ ਜੀ, ਬਹੁਤ ਮੈਂ ਐਵੇਂ ਕਹਾਂ, ਬਹੁਤ ਕਿਰਪਾ ਵਾਹਿਗੁਰੂ ਦੀ, ਖੁਸ਼ ਹਾਂਗੇ ਬਹੁਤ ਜ਼ਿਆਦਾ। ਜਿਵੇਂ ਜਿਵੇਂ ਸੋਚੀ ਜਾਂਦੇ ਸੀ, ਉਵੇਂ ਉਵੇਂ ਉਸ ਤੋਂ ਵੱਧ ਹੀ ਦੇ ਰਿਹਾ ਪਰਮਾਤਮਾ।
ਹੂੰ।
ਮਿਹਨਤ ਕਰੀ ਜਾਂਦੇ ਹੈਗੇ, ਮੈਨੂੰ ਲੱਗਦਾ ਜਿੰਨੀ ਕੁ ਅਸੀਂ ਮਿਹਨਤ ਕਰਦੇ ਹਾਂ, ਉਨਾ ਸਾਨੂੰ ਫਲ ਮਿਲਦਾ ਹੀ ਹੈਗਾ।
ਹੂੰ।
ਸੋ ਕਿਵੇਂ ਦੇ ਪ੍ਰੋਜੈਕਟਸ ਹੁਣ ਫਿਲਹਾਲ ਤੁਹਾਡੇ ਆ ਰਹੇ ਨੇ, ਕਿ ਕਿਹਦੇ ਤੇ ਵਰਕਿੰਗ ਚੱਲ ਰਹੀ ਹੈ ਫਿਲਹਾਲ?
ਇੱਕ ਤਾਂ ਜੀ ਆਪਣਾ ਰਾਵੀ ਦੇ ਕੰਢੇ ਆ ਰਹੀ ਹੈ ਫਿਲਮ, ਹੁਣੀ ਅਨਾਉਂਸ ਹੋਈ ਹੈ ਅੱਜ ਹੀ, 5 ਸਤੰਬਰ ਡੇਟ।
ਜੀ ਜੀ।
ਹੈਰੀ ਭੱਟੀ ਨੇ ਡਾਇਰੈਕਟ ਕੀਤੀ ਹੈ, ਜਸ ਗਰੇਵਾਲ ਵੀਰ ਨੇ ਲਿਖੀ ਹੈ ਉਹ ਫਿਲਮ, ਅਤੇ ਉਹਦਾ ਮੈਂ ਇੱਕ ਹਿੱਸਾ, ਬਹੁਤ ਖੁਸ਼ੀ ਹੈ ਮੈਨੂੰ ਕਿਉਂਕਿ ਅੱਛੀ ਫਿਲਮ ਹੈ ਬਹੁਤ ਜ਼ਿਆਦਾ।
ਜੀ।
Then ਮੇਰੇ ਦੋ ਪ੍ਰੋਜੈਕਟ ਹੋਰ ਨੇ ਜੀ, ਇੱਕ ਮਾਨਵ ਸ਼ਾਹ ਜੀ ਦੀ ਕੀਤੀ ਡਾਇਰੈਕਟ ਕੀਤੀ ਫਿਲਮ ਹੈ, ਉਹਦੀ ਵੀ ਡੇਟ ਜਲਦੀ ਹੀ ਅਨਾਉਂਸ ਹੋ ਜੂਗੀ।
ਜੀ। ਹੂੰ।
ਇੱਕ ਮੇਰੇ ਆਪਣਾ ਲਖਵਿੰਦਰ ਜੀ ਨੇ ਸਾਡੇ ਪ੍ਰੋਡਿਊਸਰ ਨੇ ਅਤੇ ਉਹਦੇ ਡਾਇਰੈਕਟਰ ਨੇ ਫਿਲਮ ਦੇ ਲੱਖਾ ਲਹਿਰੀ ਜੀ, ਉਹ ਵੀ ਪ੍ਰੋਜੈਕਟ ਰੈਡੀ ਹੈ, ਬਸ ਜਲਦੀ ਹੀ ਉਹਦੀ ਵੀ ਡੇਟ ਅਨਾਉਂਸ ਹੋ ਜੂ।
ਹੂੰ। ਹੂੰ। ਬਿਲਕੁਲ, ਮਤਲਬ ਇਸ ਕਹਿ ਹੈ ਕਿ ਆਉਣ ਵਾਲਾ ਟਾਈਮ ਨਵਦੀਪ ਹੋਰਾਂ ਦਾ ਜ਼ਰੂਰ ਆਉਣ ਵਾਲਾ ਹੈ ਨਾ, 2025 ਖਾਸ ਤੌਰ ਤੇ। ਤੇ ਤਿੰਨੋਂ ਫਿਲਮਾਂ 2025 ਦੀਆਂ ਨੇ?
I think ਦੋ ਫਿਲਮਾਂ, ਹਾਂ ਇਹ ਤਿੰਨੇ ਹੀ ਸ਼ਾਇਦ 25 'ਚ ਹੀ ਹੋ ਜਾਣਗੀਆਂ, ਕਿਉਂਕਿ ਰਾਵੀ ਦੇ ਕੰਢੇ ਦੀ ਡੇਟ ਅਨਾਉਂਸ ਹੋ ਗਈ।
ਅੱਛਾ। ਹੂੰ ਹੂੰ।
ਜਿਹੜੀ ਮੇਰੀ ਲਖਵਿੰਦਰ ਜੀ ਵਾਲੀ ਅਤੇ ਲੱਖੇ ਬਾਈ ਵਾਲੀ ਫਿਲਮ ਆ, ਉਹ ਵੀ ਅਸੀਂ 25 'ਚ ਹੀ ਕਰਨੀ ਹੈ।
ਹੂੰ ਹੂੰ।
ਜਿਹੜੀ ਮਾਨਵ ਸ਼ਾਹ ਵਾਲੀ ਫਿਲਮ ਆ ਬਾਈ ਦੀ, ਉਹ ਵੀ 25 'ਚ ਹੀ ਕਰ ਰਹੇ ਹਾਂ ਅਸੀਂ।
ਹਾਂ।
ਹਾਂਜੀ, 25 'ਚ ਤਿੰਨੋਂ ਹੋ ਜਾਣਗੀਆਂ।
ਅੱਛਾ, ਸੋ ਰਾਵੀ ਦੇ ਕੰਢੇ ਦੇ ਵਿੱਚ ਕਿਵੇਂ ਦਾ ਤੁਹਾਡਾ ਕਿਰਦਾਰ ਹੋਣ ਵਾਲਾ ਹੈ, ਕੀ ਮਤਲਬ ਕੀ ਕੁਝ ਉਹਦੇ ਚ ਤੁਸੀਂ ਐਕਸਪਲੋਰ ਕਰਨ ਵਾਲੇ ਹੋ?
ਉਹਦੇ 'ਚ ਐਕਚੁਅਲੀ ਮੈਨੂੰ ਅੱਛਾ ਲੱਗਿਆ ਕੰਮ, ਕਿਉਂਕਿ ਮੈਂ ਜੋ ਆਪਾਂ ਕਿਰਦਾਰ ਕਰਦੇ ਆਂਗੇ ਆਲਰੇਡੀ ਪਹਿਲਾਂ ਕੀਤੇ ਨੇ, ਮੈਨੂੰ ਲੱਗਦਾ ਹਰ ਐਕਟਰ ਕਹਿੰਦਾ ਹੀ ਹੈਗਾ ਵੀ ਮੈਂ ਡਿਫਰੈਂਟ ਕੀਤਾ।
ਜੀ ਜੀ ਜੀ।
ਤਾਂ ਮੈਂ ਵੀ ਇਹੀ ਗੱਲ ਕਰੂੰਗਾ ਵੀ ਕੁਛ ਡਿਫਰੈਂਟ ਹੈ, ਮੈਂ ਐਜ਼ ਐਨ ਐਕਟਰ ਮੇਰੇ ਲਈ ਕਰਨ ਲਈ ਕੁਛ ਨਵਾਂ ਸੀ, ਲੁੱਕ ਵਾਈਜ਼ ਵੀ ਅਤੇ ਉਹ ਕਰੈਕਟਰ ਵਾਈਜ਼ ਵੀ, ਕਿਉਂਕਿ ਅਗਰੈਸ਼ਨ ਵਾਲੇ ਹੋਰ ਸਾਰੇ ਕਰੈਕਟਰ ਮੇਰੇ ਲੋਕਾਂ ਨੇ ਦੇਖੇ ਨੇ, ਪਸੰਦ ਵੀ ਕੀਤੇ ਨੇ, ਉਹ ਥੋੜ੍ਹਾ ਉਸ ਚੀਜ਼ ਤੋਂ ਹਟ ਕੇ ਹੈ। ਪ੍ਰੇਮ ਦਾ ਕਰੈਕਟਰ ਹੈ, ਪਾਤਰ ਦਾ ਨਾਂ ਹੈ, ਅਤੇ ਉਹ ਬਹੁਤ ਪ੍ਰੇਮ ਕਰਦਾ ਆਪਣੀ ਵਾਈਫ ਨੂੰ, ਬਟ ਕੁਛ ਐਸੀਆਂ ਘਟਨਾਵਾਂ ਹੁੰਦੀਆਂ ਨੇ ਵੀ ਉਹ ਉਸ ਤੋਂ ਥੋੜ੍ਹਾ ਦੂਰ ਹੁੰਦਾ, ਅਤੇ ਕਿਵੇਂ ਉਹ ਚੀਜ਼ਾਂ ਪਰਿਵਾਰ ਦੇ ਵਿੱਚ ਘਟਦੀਆਂ ਨੇ, ਉਹਦੇ ਉੱਤੇ ਉਹ ਸਾਰੀ ਫਿਲਮ ਹੈਗੀ ਹੈ।
ਅੱਛਾ, ਆਪਾਂ ਜਿਹੜੇ ਤੁਹਾਡੇ ਖਾਸ ਖਾਸ ਤੌਰ ਤੇ ਜਿਹੜੇ ਕਰੈਕਟਰਸ ਦੇਖੇ ਨੇ ਨਾ, ਉਹਦੇ ਵਿੱਚ ਇੱਦਾਂ ਹੈ ਕਿ ਆਪਾਂ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਕਹਿ ਸਕਦੇ ਹਾਂ ਕਿ ਜਦੋਂ ਇੱਕ ਅਦਾਕਾਰ ਦੇ ਵਿੱਚ ਰੀਲ ਤੇ ਉਹਦੀ ਰਿਐਲਿਟੀ ਦੋਨੋਂ ਮਿਕਸਚਰ ਹੋ ਜਾਵੇ, ਉਹ ਚੀਜ਼ ਉਨੀ ਜ਼ਿਆਦਾ ਨਿਖਰ ਕੇ ਸਾਹਮਣੇ ਆਉਂਦੀ ਹੈ। ਔਰ ਆਪਾਂ ਖਾਸ ਤੌਰ ਤੇ ਉਹ ਦੇਖੀਏ, ਇਹ ਨਹੀਂ ਪਤਾ ਕਿ ਅਸੀਂ ਸਿਰਫ ਵੱਡੇ ਪਰਦੇ ਤੇ ਦੇਖੀ ਹੈ ਜਾਂ ਪਰਸਨਲ ਲਾਈਫ ਤੋਂ ਕਿੰਨਾ ਕੁ ਰਿਲੇਟ ਕਰਦੀਆਂ ਨੇ ਉਹ ਸਭ ਚੀਜ਼ਾਂ।
ਕਰਦੀਆਂ ਨੇ ਐਕਚੁਅਲੀ, ਬਟ ਮੇਰਾ ਸੁਭਾਅ ਮੇਰੇ ਪਾਤਰਾਂ ਨਾਲੋਂ ਡਿਫਰੈਂਟ ਹੈ। ਮੈਂ ਐਗਰੈਸ਼ਨ ਨਹੀਂ ਹੈਗਾ ਮੈਨੂੰ ਸ਼ਾਂਤ ਜਿਹਾ ਰਹਿਣਾ ਪਸੰਦ ਹੈ, ਬਟ ਫਿਲਮਾਂ 'ਚ ਹੁੰਦਾ ਹੀ ਆ ਉਹ ਇਹ ਹੈ।
ਹੂੰ। ਹੂੰ।
ਪਰ ਆਲਾ ਦੁਆਲਾ ਸਾਡਾ ਐਸਾ ਹੁੰਦਾ, ਅਸੀਂ ਜਿੱਥੇ ਰਹਿੰਦੇ ਹਾਂ, ਸਾਡੇ ਦੋਸਤ ਮਿੱਤਰ ਨੇ ਜਾਂ ਹੋਰ ਪਿੰਡਾਂ ਦੇ ਵਿੱਚ ਅਸੀਂ ਪਾਤਰ ਦੇਖਦੇ ਹਾਂ, ਉਹਨਾਂ ਤੋਂ ਦੇਖ ਕੇ ਸਾਡੇ ਉਹ ਜ਼ਿਹਨ 'ਚ ਰਹਿੰਦੀਆਂ ਨੇ ਚੀਜ਼ਾਂ, ਤਾਂ ਜਦੋਂ ਪਲੇਅ ਕਰਦੇ ਹਾਂ ਤਾਂ ਉਹ ਜਲਦੀ ਕਨੈਕਟੀਵਿਟੀ ਹੋ ਜਾਂਦੀ ਹੈ।
ਹੂੰ। ਹੂੰ। ਸੋ ਅੱਜ ਤੁਸੀਂ ਖਾਸ ਤੌਰ ਤੇ ਬਠਿੰਡਾ ਜੰਕਸ਼ਨ ਵੈਬ ਸੀਰੀਜ਼ ਜਿਹੜੀ ਚੌਪਾਲ ਤੇ ਸਟ੍ਰੀਮ ਹੋਣੀ ਹੈ 10
10 ਨਹੀਂ ਜੂਨ 'ਚ।
ਹਾਂ, 10 ਜੂਨ ਚ ਵੀ, ਮਹੀਨਾ ਮੈਨੂੰ ਵੀ ਚੇਤਾ ਭੁੱਲ ਗਿਆ। 10 ਜੂਨ ਨੂੰ ਜਿਹੜੀ ਖਾਸ ਤੌਰ ਤੇ ਸਟ੍ਰੀਮ ਹੋਣੀ ਹੈ, ਉਹਨਾਂ ਦੀ ਸਪੋਰਟ ਕਰਨ ਦੇ ਲਈ ਪਹੁੰਚੋ। ਤਾਂ ਮਤਲਬ ਕਿਵੇਂ ਇਹਨਾਂ ਦਾ ਕਿਵੇਂ ਸਬਬ ਤੁਹਾਡਾ ਇਹਨਾਂ ਦੇ ਨਾਲ ਬਣਿਆ ਜਾਂ ਕੀ ਕੁਝ ਮਤਲਬ ਕਿਸ ਚੀਜ਼ ਨੂੰ ਲੈ ਕੇ ਅੱਜ ਤੁਸੀਂ ਇਹਨਾਂ ਦੇ ਨਾਲ ਆਏ ਹੋ ਕੋਈ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਵੀ ਆਪਣਾ ਵਿੰਕਲ ਚੌਹਾਨ ਜਿਹੜੇ ਰਾਈਟਰ ਡਾਇਰੈਕਟਰ ਇਸ ਫਿਲਮ ਦੇ, ਉਹਨਾਂ ਨੇ ਮੈਂ ਪਹਿਲਾਂ ਕੰਮ ਕਰ ਚੁੱਕਿਆ ਨਸੀਬਪੁਰਾ ਦੇ ਵਿੱਚ, ਅਤੇ ਬਹੁਤ ਕ੍ਰੀਏਟਿਵ ਹੈ ਮੁੰਡਾ, ਬਹੁਤ ਜ਼ਿਆਦਾ ਮਿਹਨਤੀ ਹੈ, ਅਤੇ ਮੈਨੂੰ ਲੱਗਦਾ ਜਿਹੜੇ ਨਵੇਂ ਮਿਹਨਤ ਕਰਦੇ ਨੇ ਮੁੰਡੇ, ਮੁੰਡੇ ਨੇ ਚਾਹੇ ਉਹ ਕੁੜੀਆਂ ਨੇ, ਨਵੀਂ ਮਿਹਨਤ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਨੂੰ।
ਹੂੰ। ਹੂੰ। ਹੂੰ ਹੂੰ
ਅਤੇ ਬਾਕੀ ਇਸ ਫਿਲਮ ਦੇ ਵਿੱਚ ਗਿੰਨੀ ਹੈ ਸਾਡਾ ਭਰਾ, ਅਸੀਂ ਯੂਨੀਵਰਸਿਟੀ ਤੋਂ ਇਕੱਠੇ ਸੀ, ਬਹੁਤ ਟਾਈਮ ਅਸੀਂ ਇਕੱਠੇ ਰਹੇ ਹੈਗੇ, ਤਾਂ ਉਹਦੀ ਸਪੋਰਟ ਲਈ ਪ੍ਰੋਡਿਊਸਰਸ ਨਵੇਂ ਨੇ, ਉਹਨਾਂ ਨੂੰ ਹੌਸਲਾ ਹੁੰਦਾ।
ਹੂੰ ਹੂੰ ਹੂੰ
ਵਿਕਟਰ ਜੌਨ ਭਰਾ, ਅਸੀਂ ਇਕੱਠੇ ਕੰਮ ਕੀਤਾ, ਸਿਕੰਦਰ 'ਚ ਵੀ ਕੀਤਾ, ਬਹੁਤ ਅੱਛਾ ਆਰਟਿਸਟ ਹੈ।
ਜੀ ਹੂੰ
ਤਾਂ ਇਹ ਸਾਰੀ ਟੀਮ ਨਾਲ ਪਰਿਵਾਰਕ ਸਾਂਝ ਹੀ ਇੱਕ ਤਰ੍ਹਾਂ ਦੀ, ਤਾਂ ਉਹਨਾਂ ਦੀ ਸਪੋਰਟ ਕਰਨ ਲਈ ਮੈਂ ਆਇਆ ਜੀ।
ਹੂੰ। ਅੱਛਾ, ਇਸ ਆਪਾਂ ਫਿਲਮ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਇੱਕ ਕਿਰਦਾਰ ਦੇਖਿਆ ਲਿੱਲੀ ਭੱਟ ਜੀ, ਹਨਾ, ਜਿਨ੍ਹਾਂ ਨੇ bollywood ਦੇ ਵਿੱਚ ਮੈਨੂੰ ਲੱਗਦਾ ਇੱਕ ਬਹੁਤ ਸਟਰਗਲ ਤੋਂ ਬਾਅਦ ਇੱਕ ਚੰਗੀ ਪਛਾਣ ਬਣਾਈ ਹੈ। ਪਰ ਹੁਣ ਵੀ ਉਹਨਾਂ ਦਾ ਆਪਣਾ ਹੀ ਇਹ ਕਹਿਣਾ ਹੈ ਕਿ ਉਹਨਾਂ ਨੇ ਕਾਫੀ ਇੰਟਰਵਿਊਜ਼ ਦੇ ਵਿੱਚ ਆਹ ਗੱਲ ਜ਼ਰੂਰ ਕਹੀ ਹੈ ਕਿ ਮਤਲਬ ਇੰਨਾ ਸਟਰਗਲ ਕਰਨ ਤੋਂ ਬਾਅਦ ਵੀ, ਇੰਨੇ ਅੱਛੇ ਪ੍ਰੋਜੈਕਟਸ ਹੱਥ ਹੋਣ ਦੇ ਬਾਵਜੂਦ ਵੀ, ਫਿਰ ਵੀ ਕਿਤੇ ਨਾ ਕਿਤੇ bollywood ਇੰਡਸਟਰੀ ਕੰਮ ਦੇਣ ਤੋਂ ਜਿਹੜਾ ਹੈ ਕਿਤੇ ਨਾ ਕਿਤੇ ਹੁਣ ਜ਼ਰੂਰ ਕਤਰਾ ਰਹੀ ਹੈ। ਕੀ ਲੱਗਦਾ ਹੈ ਕਿ ਇੱਦਾਂ ਹੋਣਾ ਚਾਹੀਦਾ ਹੈ ਜਾਂ ਇਹ ਸਭ 'ਚੋਂ ਇੱਕ ਟਾਈਮ ਹੁੰਦਾ ਹੈ ਬੰਦੇ ਦਾ ਜਾਂ ਕੁਝ ਸਿਨੈਰੀਓ ਐਵੇਂ ਦਾ ਚੱਲ ਪਿਆ ਹੈ?
ਦੇਖੋ, ਮੈਨੂੰ ਲੱਗਦਾ ਸਾਰੀਆਂ ਚੀਜ਼ਾਂ ਹੀ ਕਾਊਂਟ ਕਰਦੀਆਂ ਨੇ ਜੀ। ਤੁਹਾਡਾ ਸਮਾਂ ਵੀ ਹੁੰਦਾ ਅਤੇ ਫਿਰ ਬਾਕੀ ਤੁਹਾਡੀ ਕੀ ਕਹਿੰਦੇ ਨੇ, ਸਟਰਗਲ ਤਾਂ ਮੈਨੂੰ ਲੱਗਦਾ ਇਸ ਲਾਈਨ 'ਚ ਡੇਲੀ ਦੀ ਹੈ ਜੀ।
ਹੂੰ ਹੂੰ
ਤੁਸੀਂ ਹਰ ਰੋਜ਼ ਇਹ ਨਹੀਂ ਕਹਿ ਸਕਦੇ ਵੀ ਆਪਾਂ ਹੁਣ ਅਸੀਂ ਆਹ ਚਾਰ ਕੰਮ ਕਰ ਲਏ, ਹੁਣ ਅਸੀਂ ਸਟੈਬਲਿਸ਼ ਹੋ ਗਏ, ਹੁਣ ਸਾਡੇ ਕੋਲ ਇੱਦਾਂ ਕੰਮ ਆਈ ਜਾਊਗਾ। ਨਾ, ਤੁਹਾਨੂੰ ਹਰ ਰੋਜ਼ ਹੀ ਉਨੀ ਮਿਹਨਤ ਕਰਨੀ ਪਊਗੀ ਜੇ ਤੁਸੀਂ ਬਣੇ ਰਹਿਣਾ।
ਹੂੰ ਹੂੰ
ਤਾਂ ਮੈਂ ਹਰ ਰੋਜ਼ ਉੱਠ ਕੇ ਐਂ ਹੋਣਾ ਚਾਹੀਦਾ ਵੀ ਅੱਜ ਮੇਰਾ ਪਹਿਲਾ ਦਿਨ ਹੈ, ਤਾਂ ਮੈਨੂੰ ਲੱਗਦਾ ਫੇਰ ਹੀ ਤੁਸੀਂ ਸਰਵਾਈਵ ਕਰ ਪਾਓਗੇ, because industry ਬਹੁਤ ਜ਼ਿਆਦਾ ਵਾਸਟ ਹੈ, ਵੱਡੀ ਹੈ, ਵੈਸੇ ਕੰਮ ਵੀ ਬਹੁਤ ਹੈ, ਪਰ ਉਹਦੇ 'ਚ ਬਣੇ ਰਹਿਣਾ, ਉਹਦੇ ਲਈ ਤੁਹਾਨੂੰ ਮਿਹਨਤ ਕਰਨੀ ਹੀ ਪਊਗੀ।
ਔਰ ਮੈਨੂੰ ਲੱਗਦਾ ਹੈ ਕਿ ਇੱਕ ਆਰਟਿਸਟ ਦੀ ਹੀ ਜ਼ਿੰਦਗੀ ਐਵੇਂ ਦੀ ਹੈ ਕਿ ਉਹਨੂੰ ਹਰ ਰੋਜ਼ ਸਟਰਗਲ ਕਰਨਾ ਪੈਂਦਾ। ਜੇ ਕੋਈ ਬਿਜ਼ਨਸਮੈਨ ਹੈ ਤਾਂ ਇੱਕ ਅੱਜ ਕਮਾ ਲੇਗਾ, ਉਹ ਸੋਚ ਸਕਦਾ ਹੈ ਕਿ ਉਹਨੂੰ ਪੂਰੇ ਮਤਲਬ ਉਹਦੀ ਰਾਇਲਟੀ ਹੈ ਚਾਹੇ ਚੀਜ਼ਾਂ ਦੀ, ਹੈ ਨਾ, ਜਾਂ ਬਿਜ਼ਨਸ ਉਹਨੂੰ ਆਉਂਦਾ ਰਹੇਗਾ, ਚਾਹੇ ਉਹ ਡਾਕਟਰ ਹੈ, ਉਹਦੀ ਕਲਾ ਹਮੇਸ਼ਾ ਰਹੇਗੀ, ਪਰ ਆਰਟਿਸਟ ਨੂੰ ਇੱਕ ਵੱਖਰਾ ਦਿਖਾਉਣ ਦੇ ਲਈ ਹਰ ਰੋਜ਼ ਮਿਹਨਤ ਕਰਨੀ ਪੈਂਦੀ ਹੈ।
ਡੇਲੀ ਮਿਹਨਤ ਕਰਨੀ ਪੈਂਦੀ ਹੈ ਜੀ ਅਤੇ ਕਰਨੀ ਹੀ ਪਊਗੀ, ਅਤੇ ਇਹੀ ਸਾਡਾ ਕੰਮ ਹੈ।
ਹੂੰ
ਮੈਨੂੰ ਲੱਗਦਾ ਐਜ਼ ਐਨ ਆਰਟਿਸਟ ਸਾਡਾ ਹੋਰ ਤਾਂ ਕੋਈ ਕੰਮ ਹੈ ਨਹੀਂ, ਇਹੀ ਕੰਮ ਆ ਵੀ ਅਸੀਂ ਆਪਦੇ ਆਪ 'ਤੇ ਕੰਮ ਕਰੀਏ, ਆਪਦੀ ਸਕਿੱਲ ਦੇ ਉੱਤੇ ਕੰਮ ਕਰੀਏ, ਫਿਰ ਚਾਹੇ ਉਹ ਲੈਂਗੁਏਜ ਹੋ ਗਈ ਸਾਡੀ, ਚਾਹੇ ਬਾਡੀ ਲੈਂਗੁਏਜ ਹੋ ਗਈ ਸਾਡੀ, ਉਹ ਚੀਜ਼ਾਂ ਹੀ ਤੁਹਾਨੂੰ ਐਜ਼ ਐਨ ਆਰਟਿਸਟ ਅੱਗੇ ਲੈ ਕੇ ਜਾਂਦੀਆਂ ਨੇ।
ਹੂੰ ਹੂੰ ਬਿਲਕੁਲ। ਸੋ ਬਹੁਤ ਸਾਰੀਆਂ ਢੇਰ ਸਾਰੀਆਂ ਦੁਆਵਾਂ ਖਾਸ ਤੌਰ ਤੇ ਤੁਹਾਨੂੰ ਤੁਹਾਡੇ ਪ੍ਰੋਜੈਕਟਸ ਲਈ ਔਰ ਜਿਨ੍ਹਾਂ ਨੂੰ ਸਪੋਰਟ ਕਰਨ ਦੇ ਲਈ ਤੁਸੀਂ ਅੱਜ ਇੱਥੇ ਪਹੁੰਚੇ ਹੋਏ ਹੋ।
Thank you so much ਜੀ। ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ, Knock News ਦੇ ਰਾਹੀਂ ਕਹੂੰਗਾ ਵੀ ਬਠਿੰਡਾ ਜੰਕਸ਼ਨ ਆ ਰਹੀ ਹੈਗੀ, ਸਾਰੀ ਟੀਮ ਨੂੰ ਸਪੋਰਟ ਕਰੋ, ਨਵੀਂ ਟੀਮ ਹੈ, ਬਹੁਤ ਮਿਹਨਤੀ ਹੈ, ਤਾਂ ਕਿ ਅੱਗੇ ਵੀ ਉਹ ਪ੍ਰੋਜੈਕਟ ਲੈ ਕੇ ਆਉਣ। ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ। Thank you, thank you.
Thank you, thank you so much.